ਦੀਆਂ ਚਾਬੀਆਂ ਜੀ ਆ ਥੱਲੇ ਇਹਦੇ ਥੱਲੇ ਪਈਆਂ ਅਲਮਾਰੀ ਦੀਆਂ ਚਾਬੀਆਂ ਸਾਰੀਆਂ।
ਆਹ ਅਲਮਾਰੀਆਂ ਤੋੜੀਆਂ ਸਾਰੀਆਂ। ਅੱਛਾ। ਆਹ ਪੂਰਾ ਡਿੱਗਿਆ ਸਾਰਾ ਤੋੜਿਆ ਵਾ।
ਉਹਦੇ ਥੱਲੇ ਉਹ ਤੋੜਿਆ ਉੱਥੋਂ।
ਆਹ ਉੱਪਰੋਂ ਵੀ ਤੋੜੀਆਂ ਆ, ਉਹ ਪਰਲੀ ਅਲਮਾਰੀ ਵੀ ਤੋੜੀ ਆ।
ਆਹ ਵਿੱਚ ਫਸਾ ਗਏ।
ਥੱਲੇ ਚਾਬੀਆਂ ਆ।
ਆ ਸਾਰੇ ਬੈੱਡ
ਆ।
ਉਹ ਪਿੱਛੇ ਵਾਲਾ ਵੀ।
ਇਧਰ ਅੱਗੇ ਵੀ ਹੈ।
ਆਹ ਅੱਗੇ ਵੀ ਆਹ ਤੋੜਿਆ ਦਰਵਾਜ਼ਾ, ਉਹ ਲੋਕ ਦਾ ਪਿਆ
ਆਹ ਦੇਖੋ, ਸਾਰੇ ਖਿਲਾਰੇ ਇੱਧਰ ਵੀ ਥੱਲੇ।
ਅੱਗੇ ਉਹਦਾ ਅਲਮਾਰੀ ਅਲਮੂਰੀ ਖੋਲੀ।
ਇੱਧਰ ਆ ਵੀ।
ਨਹੀਂ ਤਾਂ ਮੈਂ ਖੜ ਕੇ ਉੱਥੇ ਬੋਲਦਾ, ਆਵਾਜ਼ ਆ ਜਾਊਗੀ।
ਆਵਾਜ਼ ਤਾਂ ਆ ਜੂਗੀ, ਘੱਟ ਆਊਗੀ ਪਰ।
ਪੁੱਛ ਲੈਣਾ ਮੂਹਰੇ ਹੋ ਗਏ।
ਹੋਰ ਕੀ ਸੀ? ਕਿਹਦੀ ਆ? ਇੱਕ ਮੁੰਦਰੀ ਤਿੰਨ ਗ੍ਰਾਮ, ਜੋ ਕਿ ਮੇਰੇ ਰਿਸ਼ਤੇਦਾਰਾਂ ਨੇ ਪਾਈ ਹੋਈ ਹੈ, ਬਿੱਲ ਮੇਰੇ ਪਾਸ।
ਭਾਜੀ, ਤੁਸੀਂ ਵੀ ਇੱਧਰ ਆਓ ਸਾਰੇ ਜਣੇ।
ਹਾਂਜੀ।
ਜੀ ਭਾਜੀ, ਕੀ ਤੁਹਾਡਾ ਨਾਮ ਕੀ ਹੈ ਜੀ ਤੇ ਘਟਨਾ ਕੀ ਹੋਈ ਹੈ?
ਮੇਰਾ ਨਾਮ ਬਹਾਦਰ ਲਾਲ ਹੈ ਜੀ।
ਹੂੰ।
ਹਾਂਜੀ, ਅਸੀਂ ਬਾਬਾ ਬਾਲਕ ਨਾਥ ਦੇ ਗਏ ਸੀਗੇ ਜੀ ਬਾਰਾਂ ਤਰੀਕ ਨੂੰ ਸਾਢੇ ਕੁ ਪੰਜ ਵਜੇ ਸ਼ਾਮ ਨੂੰ।
ਹੂੰ, ਠੀਕ ਹੈ ਜੀ।
ਤੇ ਅਸੀਂ ਹੁਣੇ ਆਏ ਹਾਂ ਪੰਜ ਸਾਢੇ ਪੰਜ ਵਜੇ।
ਕਿੰਨ ਕਿੰਨੇ ਸੌ ਪੰਜ ਸਾਢੇ ਪੰਜ, ਠੀਕ ਹੈ ਜੀ।
ਹਾਂਜੀ, ਤੇ ਆ ਕੇ ਦੇਖ ਆਂਦੇ ਦੇਖਿਆ ਸਾਡੇ ਸਾਰੇ ਤਾਲੇ ਤੋੜੇ ਹੋ ਤੇ ਮੁੜ ਕੇ ਸਾਰੀਆਂ ਅਲਮਾਰੀਆਂ,
ਆਂਦੇ ਫਿਰ ਕੀ ਦੇਖਿਆ ਤੁਸੀਂ? ਹੂੰ। ਹੂੰ।
ਸਾਡਾ ਜੋ ਵੀ ਸਾਰਾ ਸਮਾਨ ਤੋੜ ਭੰਨ ਕੇ ਸੁੱਟਿਆ ਪਿਆ।
ਤੇ ਤੁਸੀਂ ਸਮਾਨ ਚੈੱਕ ਕੀਤਾ, ਕੀ ਕੀ ਚੋਰੀ ਕਰਕੇ ਲੈ ਗਏ ਜੀ?
ਚੋਰੀ ਤਾਂ ਹਜੇ ਹੁਣ ਅਸੀਂ ਬਾਹਰ ਬਾਅਦ ਚ ਦੇਖੀਆਂ ਕਿਆ ਕਿਆ ਅਲਮਾਰੀ ਚੋਂ ਨਿਕਲਿਆ, ਵੀ ਮੈਂ ਉਹ ਤੇ ਦੇਖਿਆ ਨਹੀਂ ਹੈਗਾ ਕੀ ਨਿਕਲਿਆ ਨਹੀਂ।
ਨਹੀਂ, ਕੁਛ ਅੰਦਾਜ਼ਾ ਹੁੰਦਾ ਕਿ ਕੈਸ਼, ਕੋਈ ਗਹਿਣਾ ਗੱਟਾ?
ਕੈਸ਼ ਕੋਈ ਪੈਂਤੀ ਚਾਲੀ ਹਜ਼ਾਰ ਰੁਪਈਆ ਹੋਊਗਾ।
ਕੈਸ਼ ਤੇ ਗਹਿਣਾ ਗੱਟਾ?
ਹਾਂਜੀ, ਮੈਂ ਗਿਣਿਆ ਗੁਣਿਆ ਤਾਂ ਕੁਛ ਹੈ ਨਹੀਂ ਸੀਗਾ, ਅਸੀਂ ਬਾਬੇ ਦੇ ਗਏ ਸੀ ਥੋੜ੍ਹਾ ਬਹੁਤਾ ਖੁੱਲ੍ਹੇ ਪਏ ਆ, ਕਈ ਵਾਰ ਨਿਆਣਿਆਂ ਦੇ ਵਿੱਚ ਰੱਖੇ ਹੁੰਦੇ ਕਈ ਕਈ ਹਾਂਜੀ, ਬੱਚਿਆਂ ਦੀ ਰੱਖੀਆਂ ਸੀ।
ਉਹ ਕਈ ਵੇਲੇ ਖੁੱਲੇ ਪਏ ਹੁੰਦੇ ਆ। ਹੂੰ ਹੂੰ ਗੋਲਕਾਂ ਹੁੰਦੀਆਂ ਬੱਚਿਆਂ ਦੀ ਕਈ ਵੇਲੇ।
ਕਿਤੇ ਬਾਬਾ ਬਾਲਕ ਨਾਥ ਦੇ ਅਸੀਂ ਜਾਣਾ ਹੁੰਦਾ ਜਿੱਦਾਂ ਜਠੇਰਿਆਂ ਵਾਸਤੇ ਕੱਢੇ ਹੁੰਦੇ ਆ ਪੈਸੇ, ਦਸਵੰਧ ਕੱਢੇ ਉਹਦੇ ਸਾਰੇ ਗੱਲੇ ਤਿੰਨ ਚਾਰ ਗੱਲੇ ਸੀਗੇ, ਉਹ ਸਾਰੇ ਖਾਲੀ ਚੁੱਕੇ।
ਹੂੰ। ਕੋਈ ਦਸਵੰਧ ਵੀ ਕੱਢਿਆ ਪਿਆ ਸੀ? ਦਸਵੰਧ ਕੱਢਿਆ ਪਿਆ ਸੀ। ਹੂੰ, ਦਸਵੰਧ ਵੀ ਲੈ ਗਏ।
ਹਾਂਜੀ, ਸਭ ਕੁਛ ਲੈ ਗਏ ਉਹ।
ਹੂੰ। ਆਹ ਤੁਹਾਡਾ ਸਮਾਨ ਜਿਹੜਾ ਤੁਸੀਂ ਬਾਬਾ ਬਾਲਕ ਨਾਥ ਜੀ ਤੋਂ ਵਾਪਸ ਆਏ ਹੋ?
ਹਾਂ, ਹੁਣੇ ਆਏ ਆ। ਹਾਂਜੀ ਹਾਂਜੀ ਹਾਂਜੀ, ਸਾਰੇ ਪਰਿਵਾਰ ਸਮੇਤ ਗਏ ਸੀ।
ਅੱਛਾ ਜੀ, ਸਾਰਾ ਪਰਿਵਾਰ ਗਿਆ ਸੀ? ਇੱਥੇ ਤੁਸੀਂ ਤੇ ਤੁਹਾਡੇ ਬ੍ਰਦਰ ਰਹਿੰਦਾ ਹੈ?
ਹਾਂਜੀ ਹਾਂਜੀ, ਦੋਨੋਂ ਬਰਾਬਰ ਭਰਾ ਰਹਿੰਦੇ ਹਾਂ।
ਦੋਨਾਂ ਦੀ ਫੈਮਲੀਆਂ?
ਹਾਂਜੀ, ਦੋਨੋਂ ਫੈਮਿਲੀ ਰਹਿੰਦੇ ਅਸੀਂ।
ਹੂੰ। ਤੇ ਮਤਲਬ ਦੋ ਪੋਰਸ਼ਨ ਬਣੇ ਹੋਏ ਅੰਦਰ, ਤੇ ਦੋਨੋਂ ਪੋਰਸ਼ਨ ਫਰੋਲ ਲਿੱਤੇ ਉਹਨਾਂ ਨੇ?
ਹਾਂਜੀ, ਦੋ ਪੋਰਸ਼ਨ ਬਣੇ ਹੋਏ ਜੀ ਵੱਖਰੇ ਵੱਖਰੇ, ਦੋਏ ਤੋੜੇ ਹੋਏ, ਦੋਨਾਂ ਪਾਸੇ ਸਾਰਾ ਕੁਛ ਤੋੜਿਆ।
ਉਹ ਦੂਜੇ ਭਰਾ ਦਾ ਵੀ ਨੁਕਸਾਨ ਹੋਇਆ, ਤੁਹਾਡਾ ਵੀ ਹੋਇਆ।
ਹਾਂਜੀ, ਬਹੁਤ ਹੋਏ ਆ ਜੀ।
ਹੂੰ।
ਹਾਂਜੀ,
ਤੇ ਗਹਿਣੇ ਗੱਟੇ ਚੋਂ ਕੁਛ ਅੰਦਾਜ਼ਾ ਹੋਵੇ ਕੁਛ?
ਕੁਛ ਥੋੜ੍ਹਾ ਜਿਹਾ ਅਸੀਂ ਆਪਣੇ ਪਾ ਕੇ ਲੈ ਕੇ ਗਏ ਸੀ, ਉਹ ਬਚਾਅ ਹੋ ਗਿਆ।
ਹੂੰ
ਬਾਕੀ ਜੋ ਮਾੜਾ ਮੋਟਾ ਚਾਂਦੀ ਚੁੰਦੀ ਦਾ ਪਿਆ ਸੀਗਾ, ਉਹ ਲੈ ਗਿਆ ਸਭ ਕੁਛ ਹੀ।
ਹੂੰ ਅੱਛਾ ਭਾਜੀ, ਕਿਸੇ ਦਾ ਸ਼ੱਕ ਜਤਾਇਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ?
ਹਾਂਜੀ। ਸ਼ੱਕ ਤਾਂ ਹੁਣ ਦੇਖੋ ਜੀ, ਅਸੀਂ ਤਾਂ ਦੁਕਾਨ ਕਰਦੇ ਹਾਂ, ਬਹੁਤਾ ਪਿੰਡ 'ਚ ਰਹਿੰਦੀ ਵੀ ਨਹੀਂ ਹੈਗੀ।
ਹੂੰ
ਸ਼ੱਕ ਹੁਣ ਅਸੀਂ ਕਿਸੇ 'ਤੇ ਕਹਿ ਵੀ ਨਹੀਂ ਸਕਦੇ ਵੀ ਕਿਹਨੂੰ।
ਨਹੀਂ, ਚਲੋ ਤੁਹਾਡੇ ਬਾਰੇ ਮੈਂ ਜਾਣਕਾਰੀ ਹਾਸਲ ਕੀਤੀ, ਕਹਿੰਦੇ ਸ਼ਰੀਫ ਪਰਿਵਾਰ ਹੈ, ਤੇ ਕੋਈ ਕੋਈ ਤੁਹਾਨੂੰ ਕਿਸ ਤੇ ਸ਼ੱਕ ਹੋਵੇ, ਕੋਈ ਲੱਗਦਾ ਹੋਵੇ ਕਿ ਯਾਰ ਕੋਈ, ਕਿਉਂਕਿ ਕੰਮ ਭੇਤੀ ਦਾ ਲੱਗਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਕਹਿ ਤਾਂ ਨਾ, ਮੈਂ ਤਾਂ ਕੁਛ ਨਹੀਂ ਕਹਿ ਸਕਦਾ ਜੀ ਇਸ ਟਾਈਮ ਕਿਹਦਾ ਹੁਣ ਕਿ।
ਜੀ ਜੀ
ਹਾਂਜੀ, ਨੌ ਕਿਸੇ ਦਾ ਲੈ ਵੀ ਨਹੀਂ ਸਕਦੇ।
ਹੂੰ
ਘਰ ਵਿੱਚ ਅਸੀਂ ਕੋਈ ਬੱਚ- ਬੰਦਾ ਛੱਡ ਕੇ ਇਸ ਕਰਕੇ ਨਹੀਂ ਗਏ ਵੀ ਨਹੀਂ ਕੋਈ ਬਾਅਦ 'ਚ ਉਹਨੂੰ ਵੜ ਮਾਰ ਵੱਢ ਦੇਵੇ ਜਾਂ ਕੋਈ।
ਪਰ ਪਰ ਆਪ ਜਿਸ ਤਰੀਕੇ ਕੰਮ ਕੀਤਾ ਹੈ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ, ਘੱਟੋ ਘੱਟ ਪੰਜ ਤਿੰਨ ਚਾਰ ਜਣੇ ਦਾ ਕੰਮ ਲੱਗਦਾ।
ਹਾਂਜੀ, ਦੇਖੋ ਤੁਹਾਡੇ ਸਾਹਮਣੇ। ਹਾਂਜੀ
ਜੇ ਕੋਈ ਇਕੱਲਾ ਛੱਡ ਜਾਂਦੇ ਤਾਂ ਉਹਦੇ ਸੱਟ ਚੋਟ ਮਾਰ ਸਕਦੇ ਸੀ।
ਹਾਂਜੀ ਹਾਂਜੀ
ਹੁਣ ਪੁਲਿਸ ਅੱਗੇ ਇੱਕ ਇੱਕ ਹੁਣ ਗੱਲ ਕਰ ਲਓ, ਇਹ ਫੋਨ ਦੇ ਦਿਓ ਇੱਧਰ।
ਹਾਂਜੀ।
ਹੁਣ ਪੁਲਿਸ ਅੱਗੇ ਕੀ ਮੰਗ ਰੱਖੀ ਹੈ ਜੀ?
ਸਾਡਾ ਨੁਕਸਾਨ ਜੋ ਹੋਇਆ ਦੇਖਣ ਵੀ ਕੀ ਕੀ ਹੋਇਆ, ਸਾਡਾ ਭਰਪਾਈ ਕਰਨ, ਚੋਰ ਫੜੇ ਜਾਣ।
ਚੋਰ ਵੀ ਫੜਿਆ ਜਾਵੇ। ਹੂੰ
ਬਹੁਤ ਨਸ਼ੇ ਬੜੇ ਵਧੇ ਹੋ ਹੁਣ ਤੇ ਕੱਲਾ ਕੱਲਾ ਨਸ਼ੇ 'ਚ ਆਹ ਕੰਮ ਕਰੀ ਜਾਂਦੇ ਜੀ ਸਭ ਕੁਛ।
ਹੂੰ ਠੀਕ ਹੈ ਜੀ।
ਕੋਈ ਕੱਲਾ ਘਰ ਛੱਡ ਛੱਡ ਕੇ ਜਾ ਹੀ ਨਹੀਂ ਸਕਦਾ ਕਿਤੇ ਵੀ, ਵਿਆਹ ਸ਼ਾਦੀ 'ਚ ਬੰਦਾ ਜਾਵੇ ਨਾ ਕਿਸੇ ਇਕੱਲੇ ਬੰਦੇ ਨੂੰ ਰਹਿ ਰਹਿ ਨਹੀਂ ਸਕਦਾ।
ਨਾ ਕਿਸੇ ਬੰਦੇ ਨੂੰ ਇਕੱਲਾ ਘਰ ਛੱਡ ਕੇ ਜਾ ਸਕਦੇ ਆ।
ਅਸੀਂ ਹਜੇ ਕਹਿ ਸਕ ਕਹਿੰਦੇ ਸੀ ਵੀ ਦੋ ਤਿੰਨ ਇੱਥੇ ਰਹਿ ਜਾਣ ਬੰਦੇ, ਉਹਦਾ ਬਚਾਅ ਹੋ ਗਿਆ ਉਹਨਾਂ ਦਾ।
ਹੂੰ ਹਮਲਾ ਕਰ ਸਕਦੇ ਹੋ, ਔਜ਼ਾਰ ਤੇ ਹਥਿਆਰ ਦੋਨੇ ਹੋ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਸ਼ੁਕਰੀਆ। ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਆਸ਼ਾ ਰਾਣੀ, ਪਿੰਡ ਚੂੜਪੁਰ।
ਸਰ ਆਸ਼ਾ ਰਾਣੀ, ਪਿੰਡ ਚੂੜਪੁਰ ਦਵਾਲਤੀ ਬੋਲਦੇ ਹੋ ਜੀ।
ਹਾਂਜੀ, ਮੇਰਾ ਨਾਮ ਆਸ਼ਾ ਰਾਣੀ, ਪਿੰਡ ਚੂੜਪੁਰ।
ਜੀ ਮੈਡਮ, ਤੁਹਾਨੂੰ ਚੋਰੀ ਦੀ ਘਟਨਾ ਬਾਰੇ ਕਦੋਂ ਪਤਾ ਲੱਗਦਾ ਤੇ ਤੁਸੀਂ ਇੱਥੇ ਕਦੋਂ ਪਹੁੰਚਦੇ ਇਸ ਪੀੜਤ ਪਰਿਵਾਰ ਕੋਲ?
ਸਰ, ਮੈਨੂੰ ਛੇ ਕੁ ਵਜੇ ਨਿਊਜ਼ ਮਿਲਦੀ ਆ ਅਤੇ ਮੈਂ ਉਸੇ ਟਾਈਮ ਆਉਂਦੀ ਹਾਂ ਅਤੇ ਜਦ ਆ ਕੇ ਦੇਖਿਆ ਤਾਂ ਉਹਨਾਂ ਦੇ ਸਾਰੇ ਹੀ ਘਰ ਦਾ ਸਮਾਨ ਖਿਲਰਿਆ ਪਿਆ ਸੀ, ਲੋਕ ਵਗੈਰਾ ਸਾਰਾ ਕੁਛ ਤੋੜੇ ਹੋਏ ਉਹਨਾਂ ਦੇ।
ਜੀ ਜੀ ਆ ਕੇ ਤੁਸੀਂ ਕੀ ਦੇਖਿਆ ਸਰਪੰਚ ਸਾਹਿਬ? ਜੀ ਜੀ ਕੁਝ ਦੱਸਿਆ ਪਰਿਵਾਰ ਨੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ। ਹਾਂਜੀ, ਉਹਨਾਂ ਨੇ ਦੱਸਿਆ ਵੀ ਕੈਸ਼ ਸੀ, ਉਹ ਚ- ਲੈ ਗਏ ਆ ਅਤੇ ਬਾਕੀ ਗੋਲਡ ਵਗੈਰਾ ਸੀ ਉਹਨਾਂ ਦਾ।
ਜੀ ਜੀ
ਹਾਂਜੀ ਸਰ, ਨੁਕਸਾਨ ਬਹੁਤ ਹੋਇਆ ਉਹਨਾਂ ਦਾ।
ਅੱਛਾ, ਤੁਹਾਡੇ ਪਿੰਡ ਵਿੱਚ ਚੋਰਾਂ ਨੇ ਪਿੰਡ ਮਤਲਬ ਕਿਸੇ ਹੋਰ ਘਰ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ ਥੋੜੇ ਸਮੇਂ 'ਚ?
ਹਾਂਜੀ ਸਰ, ਹੁਣ ਤੱਕ ਤਿੰਨ ਚੋਰੀਆਂ ਪਹਿਲਾਂ ਹੋ ਚੁੱਕੀਆਂ ਹੈ।
ਕਿੰਨੀ ਕੁ ਦੇਰ 'ਚ ਹੋ ਗਈਆਂ ਜੀ ਇਹ?
ਮਹੀਨੇ ਦੇ ਵਿੱਚ ਤਿੰਨ ਚੋਰੀਆਂ ਪੱਕੀਆਂ ਹੈ।
ਤੇ ਪਿੰਡ 'ਚ ਡਰ ਦਾ ਮਾਹੌਲ ਵੀ ਹੋਣਾ ਜੀ?
ਹਾਂਜੀ ਸਰ, ਪੂਰਾ ਡਰ ਦਾ ਮਾਹੌਲ ਆ।
ਤੇ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ? ਵੈਸੇ ਮੈਂ ਦੇਖਿਆ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਪਰ ਤੁਸੀਂ ਕੋਈ ਦੱਸੀ ਜਿਹੜੀ ਤੁਹਾਨੂੰ ਤਕਲੀਫ ਆ ਰਹੀ, ਉਹਨਾਂ ਨਾਲ ਗੱਲਬਾਤ ਕੀਤੀ ਜੀ ਕਿ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਜਾਣ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ, ਪ੍ਰਬੰਧ ਹੋਣੇ ਚਾਹੀਦੇ, ਸੁਰੱਖਿਆ ਹੋਣੀ ਚਾਹੀਦੀ ਹੈ। ਕਿਉਂ ਜਿਹੜੇ ਬਾਕੀ ਲੋਕ ਹੈ ਉਹ ਵੀ, ਉਹਨਾਂ ਵੀ ਡਰ ਦਾ ਮਾਹੌਲ ਬਣਿਆ ਹੋਇਆ।
ਜੀ ਜੀ ਜੀ
ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਇਹੀ ਮੰਗ ਹੈ ਕਿ ਸਖਤ ਤੋਂ ਸਖਤ ਕਾਰਵਾਈ।
ਜੀ ਚਲੋ, ਤੁਸੀਂ ਉਦਮੀ ਹੋ, ਤੁਸੀਂ ਮੌਕੇ ਤੇ ਪਹੁੰਚੇ। ਮੈਂ ਮੈਨੂੰ ਵੀ ਘੰਟਾ ਹੋ ਗਿਆ ਮੈਂ ਦੇਖ ਰਿਹਾ ਤੁਸੀਂ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਵੀ ਕਰ ਰਹੇ ਹੋ ਔਰ ਚੋਰ ਨੂੰ ਲੱਭਣ ਦੀ ਵੀ ਕੋ- ਕੋਸ਼ਿਸ਼ ਕਰ ਰਹੇ ਹੋ, ਉਪਰਾਲੇ ਕਰ ਰਹੇ ਹੋ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਅੱਗੇ ਕੀ ਮੰਗ ਰੱਖੋਗੇ?
ਹਾਂਜੀ ਸਰ। ਹਾਂਜੀ ਸਰ, ਇਹ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਜੀ ਅੱਛਾ, ਮ- ਪਿੰਡ 'ਚ ਨਾ ਔਰਤਾਂ ਮੈਂ ਦੇਖਿਆ ਤੁਹਾਨੂੰ ਲੰਘਦੇ ਵੜਦੀਆਂ ਮਿਲ ਕੇ ਜਾ ਰਹੀਆਂ ਸੀ, ਉਹ ਕਹਿੰਦੇ ਕਿ ਹੁਣ ਤਾਂ ਵੀ ਔਖਾ ਹੋ ਗਿਆ।
ਹਾਂਜੀ ਸਰ।
ਕੋਈ ਪਿੰਡ ਪੱਧਰ ਤੇ ਵੀ ਉਪਰਾਲਾ ਕੀਤਾ ਜਾਊਗਾ ਤਾਂ ਜੋ ਸੀਸੀਟੀਵੀ ਕੈਮਰੇ ਲਗਾਏ ਜਾਣ ਜਾਂ ਇਹਦੇ ਬਾਰੇ ਕੋਈ ਯੋਜਨਾ ਬਣਾਈ ਜਾਊਗੀ?
ਹਾਂਜੀ ਸਰ, ਬਾਕੀ ਆਪਣੇ ਹਾਂਜੀ ਜ਼ਰੂਰ ਸਰ, ਬਾਕੀ ਪਹਿਰਾ ਲਗਵਾਵਾਂਗੇ।
ਜੀ ਠੀਕ ਹੈ, ਬਹੁਤ ਸ਼ੁਕਰੀਆ।
ਹਾਂਜੀ, Okay, thank you.